ਸਰਾ ਜੀ ਹਰਪ੍ਰੀਤ ਨੇ ਤੇ ਲਵਪ੍ਰੀਤ ਨੂੰ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ ਕਿ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ ਦੇਖੋ ਜੀ ਅੰਦਰ ਇਦਾਂ ਪੁਲਿਸ ਦੋ ਦੰਦਰ ਮਾਨ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲ ਫਰਦਰ ਤੇ ਹੁਣ ਜੁਡੀਸ਼ਲ ਕਰ ਦਿੱਤਾ ਗਿਆ ਜੀ ਕੀ ਰਿਮਾਂਡ ਕਹਿੰਦੇ ਸੀ ਰਿਮਾਂਡ ਰੂਟ ਦਾ ਵੀ ਨਹੀਂ ਨਹੀਂ ਅੱਜ ਰਿਮਾਂਡ ਤਾਂ ਨਹੀਂ ਜੁਡੀਸ਼ਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫੀ ਦਿਖਾਈ ਆ ਉਹਦੇ ਕਿਉਂ ਕੀ ਜੇ ਲੱਗਦੀ ਹੈ ਜੀ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ ਮੌਕੇ ਤੋਂ ਵੀਡੀਓ ਬਣਾਈ ਹੋਏ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਕਿਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ 'ਚੋਂ ਰਿਮਾਂਡ ਕੈਂਸਲ ਕਰਤਾ ਜੀ ਹਾਈ ਫੈਸ਼ਨ ਤੋਂ ਮਿਲਿਆ ਉਹਦੇ ਬਾਰੇ ਜੱਜ ਸਾਹਿਬ ਨੇ ਕੀ ਕਿਹਾ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਅੱਜ ਕੁਝ ਬਰਾਮਤੀ ਕੁਝ ਹੋ ਨਹੀਂ ਨਹੀਂ ਕੋਈ ਬਰਾਮਗੀ ਨਹੀਂ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸਐਚ ਇਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਠੀਕ ਹੈ ਸਾਡੇ ਕੋਲੋਂ ਬੇਗੁਨਾਈ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਹਾਂਜੀ ਹਾਂਜੀ ਮਤਲਬ ਕਹਿੰਦਾ ਕੋ ਕੋਡ ਕਹਿੰਦੇ ਨਜਾਇਜ਼ ਆ ਦੋਨੋਂ ਜਾਂਦੇ ਹਨ ਨਾ ਦੇਖੋ ਜੀ ਬਿਲਕੁਲ ਨਜਾਇਜ਼ ਆ ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ ਦੇਰ ਐਫ ਆਈ ਆਰ ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅਮਰਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਇਸ ਦਾ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਹੈ ਜੀ ਜ਼ਮਾਨਤ ਲੱਗੀ ਹੋਈ ਹੈ ਕਿਹੜੀ ਤਰੀਕੇ ਨਾਲ ਜ਼ਮਾਨਤ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ ਠੀਕ ਤੇ ਸਾਰਾ ਜਿਹੜਾ ਹਰਪ੍ਰੀਤ ਉਹਨਾਂ ਤੇ ਲਭ੍ਰੀ ਤੋਂ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ ਕੀ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ ਦੇਖੋ ਜੀ ਅੰਦਰ ਇਦਾਂ ਪੁਲਸ ਦੋ ਦਿਨ ਅੰਦਰ ਮਾਨ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲ ਫਰਦਰ ਤੇ ਹੁਣ ਜੁਡੀਸ਼ਲ ਕਰ ਦਿੱਤਾ ਗਿਆ ਜੀ ਕੀ ਰਿਮਾਂਡ ਕਹਿੰਦੇ ਸੀ ਰਿਮਾਂਡ ਰੂਟ ਦਾ ਵੀ ਨਹੀਂ ਜੀ ਨਹੀਂ ਅੱਜ ਰਿਮਾਂਡ ਤਾਂ ਨਹੀਂ ਜੁਡੀਸ਼ਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਬਰਾਫਲੀ ਦਿਖਾਈ ਹੈ ਉਹਦੇ ਕਿਉਂ ਕਿਸੇ ਲੱਗਦੀ ਹੈ ਜੀ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ ਮੌਕੇ ਤੋਂ ਵੀਡੀਓ ਬਣਾਈ ਹੋਏ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਜਿੱਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ 'ਚੋਂ ਰਿਮਾਂਡ ਕੈਨਸਲ ਕਰਤਾ ਸੀ ਹਾਈ ਫੈਸ਼ਨ ਤੋਂ ਮਿਲਿਆ ਉਹਦੇ ਬਾਰੇ ਦੀ ਜੱਜ ਸਾਹਿਬ ਨੇ ਕੀ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤੱਕ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਅਜੇ ਕੁਝ ਬਰਾਮਤੀ ਕੁਝ ਹੋ ਨਹੀਂ ਨਹੀਂ ਕੋਈ ਬਰਾਮਗੀ ਨਹੀਂ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਠੀਕ ਹੈ ਸਾਡੇ ਕੋਲੋਂ ਬੇਗੁਨਾਈ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਠੀਕ ਹੈ ਹਾਂਜੀ ਹਾਂਜੀ ਮਤਲਬ ਕਹਿੰਦਾ ਕੋ ਉਹ ਕੋਡ ਕਹਿੰਦੇ ਨਾਜਾਇਜ਼ ਹੈ ਦੋਨੋਂ ਜਹੁੰਦੇ ਹਨਾ ਦੇਖੋ ਜੀ ਬਿਲਕੁਲ ਨਾਜਾਇਜ਼ ਹੈ ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ देयर ਐਫ ਆਈ ਆਰ ਕੀ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅਮਰਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਇਸ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆ ਆਦਰਵਾਇਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਹੈ ਜੀ ਜ਼ਮਾਨਤ ਲੱਗੀ ਹੋਈ ਆ ਕਿਹੜੀ ਤਰੀਕੇ ਜ਼ਮਾਨਤ ਦੀ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ ਠੀਕ ਤੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर